ਪ੍ਰਬੰਧਕੀ ਸਕੱਤਰ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਰਾਜ ਦੇ ਵਿੱਚ ਹੋ ਰਹੇ ਵਿਕਾਸ ਦੇ ਕੰਮ ਜਿਹੜੇ ਵੱਖ-ਵੱਖ ਵਿਭਾਗ ਕਰ ਰਹੇ ਨੇ, ਉਹਨਾਂ ਦਾ ਬੜਾ ਵੇਰਵੇ ਸਹਿਤ ਜਾਇਜ਼ਾ ਲਿਆ। ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਕਿ ਜਿਹੜੇ ਵੀ ਕੰਮ, ਜਿੰਨਾ ਵੀ ਬਜਟ ਹਰ ਵਿਭਾਗ ਨੂੰ ਐਲੋਕੇਟ ਹੋਇਆ, ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜੇ, ਤਾਂ ਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਈਅਰਮਾਰਕ ਕੀਤਾ ਹੈ, ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ। ਵੱਖ-ਵੱਖ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ CM ਸਾਹਿਬ ਨੇ ਰਿਵਿਊ ਕੀਤੀ। ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ।
ਜੀ sir, please continue, please continue.
Review ਕਰਦੇ ਹੋਏ ਕਈ ਇਸ਼ੂਜ਼ CM ਸਾਹਿਬ ਦੇ ਸਾਹਮਣੇ ਆਏ, ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ। ਫੋਰ ਐਗਜ਼ਾਮਪਲ, ਵਾਟਰ ਰਿਸੋਰਸਸ ਵਿਭਾਗ, ਜਿਹਨੂੰ ਪਹਿਲਾਂ ਇਰੀਗੇਸ਼ਨ ਕਹਿੰਦੇ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਸਾਲ 'ਚ ਸਿਰਫ ਦੋ ਵਾਰੀ ਬੰਦੀ ਮਿਲਦੀ ਹੈ, ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ ਅਪ੍ਰੈਲ ਦੇ ਵਿੱਚ ਆਉਂਦਾ ਹੈ, ਤਾਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ, ਤਾਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਹਾਂ। ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ। ਤਾਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਦਿਸ਼ਾ ਨਿਰਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ, ਤਾਂ ਜੋ ਉਸ ਮੁਤਾਬਿਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ, ਤਾਂ ਜੋ ਜਦ ਬੰਦੀ ਆਏ, ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ। ਇਸੇ ਤਰ੍ਹਾਂ PWD ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ, ਉਹਨਾਂ ਨੂੰ ਵੀ ਅਪ੍ਰੈਲ 'ਚ ਬਜਟ ਆਉਂਦਾ, ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ, ਉਦੋਂ ਤੱਕ ਮੌਨਸੂਨ ਸ਼ੁਰੂ ਹੋ ਜਾਂਦੇ ਨੇ। ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਣ ਤਾਂ ਸੜਕਾਂ ਉਹ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ। ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹੀ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ, ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ, ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ। ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ RDF ਦੇ ਫੰਡਸ ਨਹੀਂ ਆ ਰਹੇ, ਇਸ ਪਿੱਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕਡ ਨੇ, ਤਾਂ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਜੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ, ਉਹਨਾਂ ਦੀਆਂ ਸੇਵਾਵਾਂ ਲਿੱਤੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ, ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ। ਇਸ ਦੇ ਨਾਲ ਹੀ CM ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ, ਡਿਸਟ੍ਰਿਕਟ ਯੂਨਿਟਸ ਨੂੰ, ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦੇਣ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾਂ ਪਬਲਿਕ ਦੀ ਹਰਾਸਮੈਂਟ ਦੇ ਕੀਤੇ ਜਾਣ, ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ, ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ। ਬਸ ਇਹੀ ਹੈ।
ਇੱਕ ਆਪਣਾ ਵਰਮਾ ਸਾਹਿਬ, ਸਭ ਤੋਂ ਕਿਹੜੇ ਇੰਪੋਰਟੈਂਟ ਵੱਡੇ ਵੱਡੇ ਪ੍ਰੋਜੈਕਟ ਸੀ ਜਿਨ੍ਹਾਂ ਰਿਵਿਊ ਕੀਤਾ ਗਿਆ ਕਿ ਹੈਲਥ ਨਾਲ ਰਿਲੇਟਡ ਹੈ, ਐਜੂਕੇਸ਼ਨ ਨਾਲ, ਕਿਹੜੇ ਕਿਹੜੇ ਮੇਨ ਹੈ ਜਿਹੜੇ ਸੀਗੇ ਮੇਜਰ?
ਜਿਵੇਂ ਤੁਸੀਂ ਜਾਣਦੇ ਹੋ, ਇਰੀਗੇਸ਼ਨ ਦੇ ਵਿੱਚ CM ਸਾਹਿਬ ਨੇ ਪਿਛਲੇ ਸਾਲ ਤੋਂ ਹੀ ਇਹ ਕੈਂਪੇਨ ਚਲਾਇਆ ਹੋਇਆ ਹੈ ਕਿ ਖਾਲਾਂ ਦੀ ਸਫਾਈ ਕਰਨੀ ਹੈ, ਜਿੱਥੇ ਜਿੱਥੇ ਰਿਪੇਅਰ ਵਰਕਸ ਕਰਨੇ ਹਨ, ਨਵੇਂ ਕੰਮ ਕਰਨੇ ਹਨ, ਤਾਂ ਕਿ ਟੇਲਾਂ ਤੱਕ ਪਾਣੀ ਪਹੁੰਚੇ। ਤਾਂ ਇਰੀਗੇਸ਼ਨ ਵਿਭਾਗ ਦਾ ਬਹੁਤ ਡਿਟੇਲ ਵਿੱਚ ਰਿਵਿਊ ਕੀਤਾ ਗਿਆ। ਇਸੇ ਤਰ੍ਹਾਂ ਹੈਲਥ ਵਿਭਾਗ, ਉਹਦੇ ਜਿਹੜੇ ਡਿਸਟ੍ਰਿਕਟ ਹਸਪੀਟਲਸ ਦੀ ਅਪਗ੍ਰੇਡੇਸ਼ਨ ਹੋਣੀ ਹੈ, ਆਮ ਆਦਮੀ ਕਲੀਨਿਕਸ ਬਣਨੇ ਨੇ, ਹੋਰ ਹੈਲਥ ਸੇਵਾਵਾਂ ਪਬਲਿਕ ਨੂੰ ਦੇਣੀਆਂ ਨੇ, ਬੜਾ ਡਿਟੇਲ 'ਚ ਰਿਵਿਊ ਕੀਤਾ ਗਿਆ। ਐਜੂਕੇਸ਼ਨ, ਜੋ ਵੀ CM ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇੋਰਟੀ ਏਰੀਆਜ਼ ਨੇ, ਸਾਰਿਆਂ ਨੂੰ CM ਸਾਹਿਬ ਨੇ ਬਹੁਤ ਵੇਰਵੇ ਨਾਲ ਰਿਵਿਊ ਕੀਤਾ।
ਸਰ, ਕੋਈ ਟਾਈਮ ਬਾਉਂਡ ਵੀ ਕੀਤਾ ਵੀ ਇੰਨੇ ਟਾਈਮ ਤੱਕ ਇਹ?
ਜਿਵੇਂ ਮੈਂ ਪਹਿਲਾਂ ਹੀ ਕਿਹਾ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ, ਵਿਭਾਗ ਇਹ ਯਕੀਨੀ ਬਣਾਏ ਕਿ ਮੌਜੂਦਾ ਵਿੱਤੀ ਸਾਲ, ਯਾਨੀ ਜੋ ਕਿ 31 ਮਾਰਚ ਨੂੰ ਖਤਮ ਹੋ ਰਿਹਾ, ਉਦੋਂ ਤੱਕ ਵਿਭਾਗ ਆਪਣੇ ਸਾਰੇ ਪੈਸੇ ਯੂਟਿਲਾਈਜ਼ ਕਰੇ ਤੇ ਪਬਲਿਕ ਨੂੰ ਉਹਦਾ ਪੂਰਾ ਲਾਭ ਪਹੁੰਚਾਏ।
ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੜਤਾਲ ਹੋਣ ਕਰਕੇ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਕੰਮ ਕਾਫੀ ਪ੍ਰਭਾਵਿਤ ਹੁੰਦਾ ਹੈ, ਲੋਕਾਂ ਦੇ ਕੰਮ ਪ੍ਰਭਾਵਿਤ ਹੁੰਦੇ ਨੇ।
ਇੱਕ ਸਰ ਸਟੈਪ ਡੋਰ।
ਉਹਨਾਂ ਦੀਆਂ ਮੰਗਾਂ ਜਾਂ ਇਸ ਨੂੰ ਕਿਵੇਂ ਤੁਸੀਂ ਸਟ੍ਰੀਮਲਾਈਨ ਕਰੋਗੇ, ਕਿਉਂਕਿ ਹਰਾਸ ਤਾਂ ਪਬਲਿਕ ਹੁੰਦੀ ਹੈ, ਕਿਉਂਕਿ ਡਿਮਾਂਡ ਸਰਕਾਰ ਨਾਲ ਹੁੰਦੀ ਹੈ।
ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਹੀ ਕੈਬਨਿਟ ਸਬ ਕਮੇਟੀ ਨੇ ਸਟਾਫ ਦੇ ਨਾਲ ਮੀਟਿੰਗ ਕੀਤੀ ਹੈ। ਇਹ ਆਨਗੋਇੰਗ ਪ੍ਰੋਸੈਸ ਹੈ, ਸਰਕਾਰ ਦਾ ਪੂਰਾ ਉਪਰਾਲਾ ਹੈ। ਉਹ ਜਿਹੜਾ ਮਿਨਿਸਟਰੀਅਲ ਸਟਾਫ ਹੈ, ਉਹ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ ਕਿ ਉਹਨਾਂ ਨਾਲ ਮਿਲ ਬੈਠ ਕੇ ਕੋਈ ਅਜਿਹਾ ਹੱਲ ਕੱਢਿਆ ਜਾਵੇ ਜਿਸ ਦੇ ਨਾਲ ਸਰਕਾਰ ਨੂੰ ਵੀ ਮੁਸ਼ਕਿਲ ਨਾ ਆਏ ਤੇ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਦੀ ਵੀ ਹੱਕ ਰਸੀ ਹੋ ਜਾਵੇ।
ਸਰ, ਕੱਲ ਦੀ ਮੀਟਿੰਗ ਤੋਂ ਬਾਅਦ ਮੁਲਾਜ਼ਮ ਸੰਤੁਸ਼ਟ ਨਹੀਂ ਸੀ।
ਇਲੈਕਸ਼ਨਸ ਨੂੰ ਲੈ ਕੇ ਕੋਈ ਡਿਸਕਸ਼ਨ ਹੋਈ ਸਰ?
ਨਹੀਂ, ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ ਜੀ।
ਸਰ, ਇੱਕ ਆਰਡੀਐਫ
ਆਟਾ ਦਾਲ ਸਕੀਮ ਸਰ ਜਿਹੜੀ ਘਰ ਘਰ ਪਹੁੰਚਣੀ ਸੀ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ ਜਾਂ?
ਇਸ ਬਾਰੇ ਵੀ ਡਿਸਕਸ਼ਨ ਹੋਇਆ ਜੀ, ਬਟ ਇਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਸਕੀਮ ਹੈ ਜਿਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਛੇਤੀ ਹੀ ਆਪ ਜੀ ਨੂੰ ਸਾਰਿਆਂ ਨੂੰ ਦੱਸਣਗੇ।
ਸਰ, ਇੱਕ ਆਰਡੀਐਫ ਦੇ ਤੁਸੀਂ ਪੈਸੇ ਦੀ ਗੱਲ ਕੀਤੀ, ਉਹ ਇੱਕ ਦੱਸ ਸਕਦੇ ਹੋ ਕਿੰਨਾ ਬਕਾਇਆ ਤੇ ਕੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਕੋਈ ਲੈਟਰ ਦੁਬਾਰਾ ਤੋਂ ਸੈਂਟਰ ਨੂੰ ਲਿਖਿਆ ਜਾਵੇ ਕੁਛ?
ਉਹਦੇ ਮੀਟਿੰਗ ਦੇ ਵਿੱਚ ਮੋਟੀ ਇੰਨੀ ਇਹ ਗੱਲ ਹੋਈ ਕਿ ਆਰਡੀਐਫ ਨਾ ਆਉਣ ਕਰਕੇ ਮੰਡੀ ਬੋਰਡ ਦਾ ਸਟਾਫ ਵਿਹਲਾ ਬੈਠਾ ਹੈ, ਉਹਨਾਂ ਨੂੰ ਯੂਟਿਲਾਈਜ਼ ਕਰਨ ਦੀ ਗੱਲ ਹੋਈ।
सर, एक एंटी डेंगू कैंपेन की बात हुई है और बच्चों को बोला गया कि हर शुक्रवार को 1 घंटा उन्होंने स्कूल और आसपास के एरियाज में जो चेकिंग करनी है जी, ताकि ये डेंगू को रोका जा सके।
ਸਰ, ਪਹਿਲਾਂ
कुछ इस तरीके का फैसला लिया गया।
ये हेल्थ डिपार्टमेंट ने लिया होगा, मेरे को इसकी डिटेल्स पता नहीं है जी।
ਸਰ, ਕੋਈ ਨਿਊ ਪਾਲਿਸੀਜ਼ ਇਸ ਤਰ੍ਹਾਂ ਵਿਚਾਰੀਆਂ ਗਈਆਂ?
ਨਹੀਂ, ਜ਼ਿਆਦਾ ਨਿਊ ਪਾਲਿਸੀਜ਼ ਨਹੀਂ ਵਿਚਾਰੀਆਂ ਗਈਆਂ। ਜ਼ਿਆਦਾ ਇੰਪੋਰਟੈਂਟ ਇਹ ਸੀ ਕਿ ਜੋ ਆਲਰੇਡੀ ਅਪਰੂਵਡ ਕੰਮ ਨੇ, CM ਸਾਹਿਬ ਦੀਆਂ ਜੋ ਅਨਾਉਂਸਮੈਂਟਸ ਹੋ ਚੁੱਕੀਆਂ ਨੇ, ਉਹ ਸਾਰਿਆਂ ਨੂੰ ਟਾਈਮਲੀ ਤਰੀਕੇ ਦੇ ਨਾਲ ਇੰਪਲੀਮੈਂਟ ਕੀਤਾ ਜਾਏ।
Sir, focal points ਨੂੰ ਫੋਕਲ ਪੁਆਇੰਟਸ।
ਸਰ, ਇੱਕ ਇਹ ਹੁੰਦਾ ਕਿ ਅਨਾਉਂਸਮੈਂਟ ਹੋ ਜਾਂਦੀ, ਗਰਾਊਂਡ ਲੈਵਲ ਤੇ ਡਿਲੀਵਰ ਨਹੀਂ ਹੋ ਪਾਉਂਦੀ ਜਾਂ।
ਇਹੀ ਪਰਪਸ ਸੀਗਾ ਜੀ ਅੱਜ ਦੀ ਮੀਟਿੰਗ ਦਾ ਕਿ ਜਿਹੜੀਆਂ CM ਸਾਹਿਬ ਦੀਆਂ ਅਨਾਉਂਸਮੈਂਟਸ ਹੁੰਦੀਆਂ, ਉਹ ਬਜਟ ਦੇ ਵਿੱਚ ਇਨਕੋਰਪੋਰੇਟ ਹੋ ਕੇ ਉਹਨਾਂ ਦੇ ਲਈ ਪੈਸਾ ਐਲੋਕੇਟ ਕਰ ਦਿੱਤਾ ਜਾਂਦਾ ਹੈ। ਅੱਜ ਦੀ ਰਿਵਿਊ ਦਾ ਪਰਪਸ ਇਹੀ ਸੀ ਕਿ ਉਹ ਪੈਸਾ ਖਰਚ ਹੋਏ ਤੇ ਜੋ CM ਸਾਹਿਬ ਦੀਆਂ ਅਨਾਉਂਸਮੈਂਟਸ ਨੇ, ਉਹ ਐਕਚੁਅਲੀ ਗਰਾਊਂਡ ਤੇ ਆਨਰ ਹੋਣ।
ਸਰ, ਕੋਈ CM ਸਾਹਿਬ ਨੇ ਟਾਰਗੇਟ ਦਿੱਤਾ ਵੀ ਨਿਊ ਈਅਰ ਤੱਕ ਕਿਹੜੇ ਡਿਪਾਰਟਮੈਂਟ ਦੇ ਪ੍ਰੋਜੈਕਟ ਜਿਹੜੇ ਡਿਲੇ ਚੱਲ ਰਹੇ ਸੀ, ਉਹਨਾਂ ਨੂੰ ਜਲਦ ਤੋਂ ਜਲਦ ਪ੍ਰਾਇਓਰਟੀ ਤੇ ਕੀਤਾ?
ਸਰ, ਫੋਕਲ ਪੁਆਇੰਟਸ ਨੂੰ ਲੈ ਕੇ ਕੋਈ?
31 ਮਾਰਚ ਤੱਕ ਸਾਰੇ ਡਿਪਾਰਟਮੈਂਟਸ ਨੂੰ ਕਿਹਾ ਕਿ ਜਿੰਨਾ ਵੀ ਉਹਨਾਂ ਦਾ ਬਜਟ ਨੇ, ਜੋ ਵੀ ਉਹਨਾਂ ਨੂੰ ਬਜਟ ਦੇ ਵਿੱਚ ਪ੍ਰੋਜੈਕਟਸ ਈਅਰਮਾਰਕ ਕੀਤੇ ਗਏ ਨੇ, ਉਹ ਸਾਰੇ 31 ਮਾਰਚ ਤੱਕ ਖਤਮ ਹੋਣ।
ਸਰ, ਇੱਕ ਸਰਕਾਰ ਦੀ ਕੋਸ਼ਿਸ਼ ਸੀ ਕਿ ਜਿਹੜੇ ਅਫਸਰ ਨੇ ਉਹ ਪਿੰਡਾਂ 'ਚ ਜਾ ਕੇ ਕੰਮ ਕਰਨ ਲੋਕਾਂ ਦੇ ਨਾਲ, ਉਹਨੂੰ ਗੱਲ ਨੂੰ ਵੀ ਤਵੱਜੋ ਦਿੱਤੀ ਗਈ ਹੈ ਦੁਬਾਰਾ ਫਿਰ CM ਸਾਹਿਬ ਵੱਲੋਂ ਕਿ ਵੱਧ ਤੋਂ ਵੱਧ ਅਫਸਰ ਫੀਲਡ ਦੇ ਵਿੱਚ ਜਾਣ।
ਇਹ ਤਾਂ CM ਸਾਹਿਬ ਦੀ ਸਟੈਂਡਿੰਗ ਕਮਿਟਮੈਂਟ ਹੈ ਹੀ ਹੈ ਜੀ। ਇਹ ਡੀਸੀਜ਼ ਦੀ ਮੀਟਿੰਗ ਦੇ ਵਿੱਚ CM ਸਾਹਿਬ ਨੇ ਕਿਹਾ ਸੀ, ਕਿਉਂਕਿ ਇਹ ਵਾਲਾ ਜਿਹੜਾ ਤੁਸੀਂ ਸਰਕਾਰ ਦੇ ਦੋ ਤਰ੍ਹਾਂ ਦੇ ਲੈਵਲ ਤੇ ਸਰਕਾਰ ਆਪਰੇਟ ਕਰਦੀ ਹੈ, ਇੱਕ ਜ਼ਿਲ੍ਹਾ ਪੱਧਰ ਤੇ ਫੀਲਡ ਦੇ ਆਫੀਸਰਸ ਡੀਸੀ ਤੇ ਇੱਕ ਪਾਲਿਸੀ ਮੇਕਿੰਗ ਬਾਡੀਜ਼ ਤੇ ਜਾਂ ਹਾਇਰ ਲੈਵਲ ਤੇ ਐਡਮਿਨਿਸਟ੍ਰੇਟਿਵ ਸੈਕਟਰੀਜ਼। ਅੱਜ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੇ ਨਾਲ ਮੀਟਿੰਗ ਹੋਈ, ਉਹਦੇ ਵਿੱਚ ਜਨਰਲੀ CM ਸਾਹਿਬ ਨੇ ਕਿਹਾ ਕਿ ਆਪਣੇ ਆਪਣੀਆਂ ਵਿਭਾਗੀ ਇਕਾਈਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਨੇ, ਉਹਨਾਂ ਨੂੰ ਕਹੋ ਕਿ ਉਹ ਫੀਲਡ ਦੇ ਵਿੱਚ ਜਾਣ, ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਸਮੇਂ ਸਿਰ ਤੇ ਬਿਨਾਂ ਕਿਸੇ ਹਰਾਸਮੈਂਟ ਦੇ, ਬਿਨਾਂ ਕਿਸੇ ਕਰਪਸ਼ਨ ਤੇ ਉਹਨਾਂ ਨੂੰ ਸਰਕਾਰ ਆਪਣੀਆਂ ਸੇਵਾਵਾਂ ਉਪਲਬਧ ਕਰਾਏ।
ਸਰ, ਸਾਰੇ ਡਿਪਾਰਟਮੈਂਟ ਸੀਗੇ ਇੱਥੇ ਆਲਮੋਸਟ ਸਾਰੇ?
ਹਾਂਜੀ, ਅੱਜ ਸਾਰੇ ਡਿਪਾਰਟਮੈਂਟ ਸੀ। Thank you ਜੀ।